ਮਜੀਠੀਆ ਬਕਾਇਦਾ ਜਾ ਕੇ ਉੱਥੇ ਡਿਊਟੀ ਲਾ ਕੇ ਇਹ ਕਹਿ ਕੇ ਆਇਆ ਵੀ ਅੱਜ ਆਪਣਾ ਹਰਪ੍ਰੀਤ ਨੂੰ ਨੂੰ ਬਾਹਰ ਦਾ ਰਸਤਾ ਵਿਖਾ ਦਿਓ।
ਜੀ। ਹਾਂਜੀ।
ਤੇ ਹੋਇਆ ਵੀ ਉਵੇਂ ਹੀ। ਕਈ ਸ਼ੰਕੇ ਖੜੇ ਹੁੰਦੇ ਆ ਵੀ ਕਈ ਲੋਕ ਤਾਂ ਇਹ ਗੱਲ ਕਹਿੰਦੇ ਆ ਵੀ ਇਹ ਬੀਜੇਪੀ ਨੇ ਤੇ ਇਹ ਬਾਦਲ ਕਿਉਂ ਨੇ ਭੇਜਿਆ। ਨਾ ਅਕਾਲ ਤਖਤ ਦੇ ਜਥੇਦਾਰਾਂ ਦੀ ਕੋਈ ਜੁਰਤ ਪੈਂਦੀ ਹੈ ਵੀ ਅਸੀਂ ਸਖਤ ਫੈਸਲਾ ਲਈਏ, ਜਿਹੜਾ ਤੇ ਗੁੰਡੇ ਇਕੱਠੇ ਕਰਕੇ ਬਾਦਲ ਕਿਆਂ ਨੇ ਤੇ ਖੀਰ ਨੂੰ ਉਹ ਬਾਥਰੂਮਾਂ 'ਚ ਲੁੱਕ ਕੇ ਉਹਨੇ ਜਾਨ ਆਪਦੀ।
ਜੀ।
ਇਹੀ ਦਾਦੂਵਾਲ ਬੀਜੇਪੀ ਨੂੰ ਕੋਸ-ਕੋਸ ਕੇ ਪਾਣੀ ਪੀਂਦਾ ਸੀ।
ਹਾਂਜੀ।
ਇਹ ਹਰਪ੍ਰੀਤ ਨੂੰ ਸਪਸ਼ਟ ਕਰਨਾ ਪੈਣਾ ਵੀ ਤੂੰ ਬੀਜੇਪੀ ਦੇ ਨਾਲ ਖੜਾ ਹੈ ਕਿ ਅਕਾਲ ਤਖਤ ਦੇ ਨਾਲ ਖੜਾ। ਸਰਸੇ ਵਾਲੇ ਦੇ ਨਾਲ ਇਹਦੀ ਲੜਾਈ ਰਹੀ ਪੱਚੀ ਸਾਲ। ਸਾਡੇ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਬਿਆਸਾ ਵਾਲੇ ਨਹੀਂ ਬੋਲੇ।
ਹੂੰ।
ਸਾਡੇ ਕਿਸਾਨਾਂ ਦੇ ਹੱਕ ਖੋਲੇ, ਡੂਢ ਸਾਲ ਦਿੱਲੀ ਬੈਠੇ ਰਹੇ, ਬਿਆਸਾ ਵਾਲੇ ਨਹੀਂ ਬੋਲੇ। ਆਂਹਦੇ ਹੁੰਦੇ ਵੀ ਦੋ ਹਜ਼ਾਰ ਤੀਹ ਦੇ ਵਿੱਚ ਅਸੀਂ ਹਿੰਦੂ ਰਾਮ ਰਾਏ ਤੇ ਹਿੰਦੂ ਰਾਜ
ਜੀ
ਵੀ ਅਸੀਂ ਲੈ ਆਵਾਂਗੇ।
ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ।
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਅਤੇ ਵੀਡੀਓ ਨੂੰ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ।
ਆਪ ਜੀ ਦਾ ਜੋ ਜੋ ਸਰੋਤੇ ਆਪਣੀ ਵੀਡੀਓ ਵੇਖਦੇ ਆ ਤੇ ਆਪ ਜੀ ਦਾ ਜੀ ਬਹੁਤ ਸਵਾਗਤ ਕਰਦੇ ਆ ਫੋਨ ਕਰਨ ਤੇ।
ਸੋ ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਇਹ ਹੈਗਾ ਕਿ ਕੱਲ੍ਹ ਦੀ ਖਬਰ ਜਿਹੜੀ ਬੜੀ ਸੁਰਖੀਆਂ ਦੇ ਵਿੱਚ ਹੈਗੀ ਹੈ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਗ੍ਰਹਿ ਵਿਖੇ ਬਿਆਸ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲੇ, ਤਕਰੀਬਨ ਇੱਕ ਘੰਟਾ ਇਹ ਮੀਟਿੰਗ ਚੱਲੀ ਬੰਦ ਕਮਰੇ ਦੇ ਅੰਦਰ।
ਜੀ ਜੀ
ਸੋ ਇਸ ਦੇ ਸਿੱਟੇ ਕੀ ਨਿਕਲ ਕੇ ਬਾਹਰ ਆਉਣਗੇ, ਤੁਹਾਡੀ ਇਸ ਮੁੱਦੇ ਤੇ ਕੀ ਰਾਏ ਹੈ?
ਵੇਖੋ ਜੀ, ਗਿਆਨੀ ਹਰਪ੍ਰੀਤ ਨੂੰ ਡੇਰਾ ਬਿਆਸ ਦੇ ਆ ਕੇ ਉਹਨੂੰ ਮਿਲਣਾ,
ਹਾਂਜੀ।
ਜੋ ਦੋ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੁਣਾਇਆ ਗਿਆ ਸੀਗਾ ਸੁਖਬੀਰ ਸਿੰਘ ਬਾਦਲ ਦੇ ਜੋ ਗੁਨਾਹ ਕੀਤੇ ਸੀ,
ਹਾਂਜੀ।
ਉਸ ਤੋਂ ਪਿੱਛੋਂ ਉਹਨੇ ਮੰਨਿਆ ਵੀ ਅਸੀਂ ਅੱਠ ਗੁਨਾਹ ਕੀਤੇ ਐ, ਅੱਠੇ ਉਹਨੇ ਇੱਕ ਇੱਕ ਕਰਕੇ ਮੰਨੇ
ਜੀ। ਜੀ।
ਤੇ ਮੰਨ ਕੇ ਉਸੇ ਵੇਲੇ ਉਹ ਅਕਾਲ ਤਖਤ ਦੇ ਹੁਕਮਨਾਮੇ ਤੋਂ ਮੁਨੱਕਰ ਹੋ ਗਏ।
ਹੂੰ।
ਅੱਜ ਇਹ ਪਹਿਲੀ ਵਾਰ ਹੋਇਆ ਵੀ ਸ਼੍ਰੋਮਣੀ akali dal ਦਾ ਪ੍ਰਧਾਨ ਹੋਵੇ
ਹਾਂਜੀ।
ਤੇ ਸ਼੍ਰੋਮਣੀ akali dal ਦੀ ਸਾਰੀ ਟੀਮ ਉੱਥੇ ਮੰਨੀ ਹੋਵੇ ਤੇ ਬਾਅਦ ਦੇ ਵਿੱਚ ਮੁੱਕਰੀ ਹੋਵੇ।
ਹੂੰ।
ਪਹਿਲੀ ਵਾਰ ਇਹ ਹੋਇਆ ਵੀ ਇੱਕ ਬੰਦਾ ਅਕਾਲ ਤਖਤ ਤੇ ਜਾ ਕੇ ਤੇ ਦੁਬਾਰੇ ਡੇਟ ਲੈ ਕੇ ਆਉਂਦਾ ਵੀ ਸਾਨੂੰ ਵੀਹ ਦਿਨਾਂ ਦਾ ਟਾਈਮ ਹੋਰ ਦਿੱਤਾ ਜਾਵੇ।
ਜੀ।
ਉਹ ਵੀਹ ਦਿਨ ਪੂਰੇ ਹੋ ਗਏ ਤੇ ਫਿਰ ਉਹ ਹੋਰ ਤਰੀਕ ਮੰਗਦੇ ਐ, ਜਿਹਦੇ ਚ ਹਰਪਾਲ ਚੀਮਾ
ਹਾਂਜੀ।
ਜਿਹੜਾ ਇਹਨਾਂ ਦਾ ਲੀਡਰ ਹੈ ਲੁਧਿਆਣੇ ਵਾਲਾ, ਜਿਹੜਾ ਗੁਰਚਰਨ ਵਕੀਲ ਹੈ, ਇਹਨਾਂ ਨੇ ਦੁਬਾਰੇ ਫੇਰ ਬਹਾਨੇ ਬਣਾ ਕੇ ਇਲੈਕਸ਼ਨਾਂ ਦੇ ਵਿੱਚ ਹਵਾਲੇ ਦੇ ਕੇ ਫਿਰ ਇਹਨਾਂ ਨੇ ਤਰੀਕ ਮੰਗੀ ਹੈ।
ਹਾਂਜੀ।
ਹੁਣ ਇਹਦੇ ਵਿੱਚ ਸਪਸ਼ਟ ਪਹਿਲੀ ਗੱਲ ਤਾਂ ਰਘਬੀਰ ਸਿੰਘ ਇਹ ਆਪ ਕਰਨ ਵੀ ਜਿਹੜੀ ਉਹ ਵੀਡੀਓ ਲੀਕ ਹੋਈ ਹੈ, ਹਰਪ੍ਰੀਤ ਕਹਿੰਦਾ ਵੀ ਇਹ ਵੀਡੀਓ ਲੀਕ ਕਿਵੇਂ ਹੋ ਗਈ?
ਹਾਂਜੀ।
ਵੀ ਜਿਹਦੇ ਚ ਵਿਰਸਾ ਸਿੰਘ ਨਾਲ ਬਹਿਸ ਹੁੰਦੀ ਵਿਖਾਈ, ਉਹਦੇ ਤੇ ਝਗੜਦੇ ਵਿਖਾਏ, ਇਹ ਵੀਡੀਓ ਜਿਹੜੀ ਸਾਰੀ ਸੀ ਇਹ ਰਘਬੀਰ ਸਿੰਘ ਦੇ ਕੋਲੇ ਸੀ
ਜੀ।
ਉਸ ਉਸ ਤੋਂ ਪਿੱਛੋਂ ਕਟਾਣਾ ਸਾਹਿਬ ਗੁਰਦੁਆਰੇ ਧਾਮੀ ਸਾਹਿਬ ਇਹਨਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਕੱਠੇ ਹੋਏ ਕਿ ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਨਹੀਂ, ਉਹ ਦੂਜਾ ਆਪਣਾ ਸੁਖਬੀਰ ਸਿੰਘ ਦਾ ਰਿਸ਼ਤੇਦਾਰ
ਜੀ, ਹਾਂਜੀ
ਮਜੀਠੀਆ,
ਹਾਂਜੀ
ਮਜੀਠੀਆ ਬਕਾਇਦਾ ਜਾ ਕੇ ਉੱਥੇ ਡਿਊਟੀ ਲਾ ਕੇ ਇਹ ਕਹਿ ਕੇ ਆਇਆ ਹੈ ਵੀ ਅੱਜ ਆਪਣਾ ਹਰਪ੍ਰੀਤ ਨੂੰ ਨੂੰ ਬਾਹਰ ਦਾ ਰਸਤਾ ਵਿਖਾ ਦਿਓ।
ਹਾਂਜੀ।
ਤੇ ਹੋਇਆ ਵੀ ਉਵੇਂ ਹੀ, ਤਿੰਨ ਮੈਂਬਰਾਂ ਨੇ ਉਹਨੂੰ ਪੰਦਰਾਂ ਦਿਨਾਂ ਦਾ ਟਾਈਮ ਦੇ ਕੇ ਤੇ ਉਹਨੂੰ ਬਾਹਰ ਦਾ ਰਸਤਾ ਵਿਖਾਤਾ ਵੀ ਉਹਨੂੰ ਅਕਾਲ ਤਖਤ ਦੇ ਅਹੁਦੇ ਤੋਂ ਫਾਰਗ ਕਰਤਾ।
ਹਾਂ ਹਾਂਜੀ।
ਜਿਹੜਾ ਕੱਲ ਗੁਰਿੰਦਰ ਸਿੰਘ ਢਿੱਲੋਂ ਆਉਂਦਾ ਹੈ ਬਠਿੰਡੇ, ਉਹ ਕਹਿੰਦਾ ਵੀ ਅਸੀਂ ਗਾਂਹ ਚੱਲੇ ਸੀ ਚਟਾਲਿਆਂ ਦੇ ਪਿੰਡ ਦੇ, ਮੈਂ ਆਖਿਆ ਵੀ ਹਰਪ੍ਰੀਤ ਨੂੰ ਮਿਲ ਜੀਏ।
ਹਾਂਜੀ।
ਇਹਦੇ ਵਿੱਚ ਕਈ ਸ਼ੰਕੇ ਖੜੇ ਹੁੰਦੇ ਆ ਵੀ ਕਈ ਲੋਕ ਤਾਂ ਇਹ ਗੱਲ ਕਹਿੰਦੇ ਆ ਵੀ ਇਹ ਬੀਜੇਪੀ ਨੇ ਤੇ ਇਹ ਬਾਦਲ ਕਿਆਂ ਨੇ ਭੇਜਿਆ ਵੀ ਗੁਰਿੰਦਰ ਸਿੰਘ ਢਿੱਲੋਂ ਨੂੰ।
ਹਾਂਜੀ।
ਹਰਪ੍ਰੀਤ ਕਹਿੰਦਾ ਵੀ ਮੇਰੇ ਉਹੀ ਲਿੰਕ ਹੈ ਆਪਣੇ ਦੇ ਨਾਲ, ਗੁਰਿੰਦਰ ਸਿੰਘ ਢਿੱਲੋਂ ਦੇ ਨਾਲ।
ਹਾਂਜੀ।
ਵੀ ਉਹ ਤੁਰੇ ਜਾਂਦੇ ਵੀ ਕਹਿੰਦੇ ਅਸੀਂ ਪ੍ਰਸ਼ਾਦਾ ਛਕਣਾ ਹੈ, ਤੇ ਉਹ ਪ੍ਰਸ਼ਾਦਾ ਛਕ ਕੇ ਚਲੇ ਗਏ ਕਿ ਜਿਹਦੇ ਨਾਲ ਰਖੜਾ ਸਿੰਘ ਵੀ ਨਾਲ ਮੌਜੂਦ ਸੀ
ਮੌਜੂਦ ਸੀਗੇ। ਹਾਂਜੀ।
ਇਹ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ ਬਹੁਤ ਤਰਸਯੋਗ ਬਣੀ ਹੋਈ ਹੈ ਵੀ ਨਾ ਤਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਸ਼੍ਰੋਮਣੀ ਕਮੇਟੀ ਮੰਨਦੀ ਹੈ,
ਹੂੰ ਹਾਂਜੀ,
ਨਾ ਅਕਾਲ ਤਖਤ ਦੇ ਜਥੇਦਾਰਾਂ ਦੀ ਕੋਈ ਜੁਰਤ ਪੈਂਦੀ ਹੈ ਵੀ ਅਸੀਂ ਸਖਤ ਫੈਸਲਾ ਲਈਏ ਜਿਹੜਾ ਅਸੀਂ ਦੋ ਤਰੀਕ ਨੂੰ ਫੈਸਲਾ ਸੁਣਾਇਆ।
ਹਾਂਜੀ।
ਜੇਕਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰਾਂ ਦੇ ਹੁਕਮਨਾਮੇ ਦੀ ਪਰਵਾਹ ਹੀ ਨਹੀਂ ਮੰਨਦੇ
ਜੀ,
ਉਹਨਾਂ ਦੇ ਹੁਕਮਨਾਮੇ ਨੂੰ ਰੱਦ ਸ਼੍ਰੋਮਣੀ ਕਮੇਟੀ ਕਰਦੀ ਹੈ
ਜੀ,
ਤੇ ਜਥੇਦਾਰ ਆਪਣੀ ਸਪਸ਼ਟ ਕਰਨ ਵੀ ਸਾਡੀ ਕੋਈ ਪਾਵਰ ਨਹੀਂ, ਸਾਡੀ ਕੋਈ ਹਿੰਮਤ ਨਹੀਂ।
ਹੂੰ।
ਸ਼੍ਰੋਮਣੀ ਕਮੇਟੀ ਉਹਨਾਂ ਨੂੰ ਲਾਉਂਦੀ ਹੈ ਤੇ ਸ਼੍ਰੋਮਣੀ ਕਮੇਟੀ ਹੀ ਉਹਨਾਂ ਨੂੰ ਆਪਣਾ ਬਹਾਲ ਕਰਦੀ ਹੈ
ਜਥੇਦਾਰ ਨੂੰ।
ਇਹ ਸਿੱਖ ਇਹ ਸਿੱਖ ਕੌਮ ਨੂੰ ਇੱਕ ਹੁਣ ਫੈਸਲਾ ਇਹ ਕਰਨਾ ਪੈਣਾ ਹੈ ਵੀ ਜਥੇਦਾਰਾਂ ਦੇ ਜਿਹੜੇ ਅਹੁਦੇ ਹੈ,
ਇਹਨੂੰ ਐਸ ਜੀ ਪੀ ਸੀ ਲਾਉਂਦੀ ਹੈ ਤੇ ਐਸ ਜੀ ਪੀ ਸੀ ਉਹ ਉਤਾਰ ਦਿੰਦੀ ਹੈ।
ਐਸਜੀਪੀਸੀ ਲਿਆਉਂਦੀ ਆ ਹਾਥੀ ਤੇ ਬਹਾ ਕੇ, ਜਿਵੇਂ ਦਾਦੂਵਾਲ ਕਹਿੰਦਾ ਹੁੰਦਾ ਹੈ, ਤੇ ਐਸਜੀਪੀਸੀ ਵੀ ਗਧੇ ਤੇ ਬਹਾ ਕੇ ਤੇ ਇਹਨਾਂ ਨੂੰ ਘਰ ਨੂੰ ਤੋਰ ਦਿੰਦੀ ਵੀ ਚਲੋ ਹੁਣ।
ਹਾਂਜੀ। ਜੀ।
ਵੀ ਇਹਨਾਂ ਜਥੇਦਾਰਾਂ ਦੀ ਅਸੀਂ ਕਹਿੰਦੇ ਵੀ ਸਾਡੇ ਸੁਪਰੀਮ ਹੈ, ਪੰਜ ਅਕਾਲ ਤਖਤਾਂ ਦੇ ਜਥੇਦਾਰ ਸੁਪਰੀਮ ਹੈ,
ਹੂੰ। ਹਾਂਜੀ।
ਤੇ ਸ਼੍ਰੋਮਣੀ ਕਮੇਟੀ ਉਹਨਾਂ ਦੀ ਕੋਈ ਪਰਵਾਹ ਹੀ ਨਹੀਂ ਮੰਨਦੀ।
ਜੀ।
ਵੀ ਇਹ ਜਿਵੇਂ ਬੜੇ ਚਿਰ ਤੋਂ ਰੌਲਾ ਪੈ ਰਿਹਾ ਹੈ ਵੀ ਇਹਨਾਂ ਦਾ ਵਿਧਾਨ ਅੱਡ ਲਿਖਿਆ ਜਾਵੇ।
ਜੀ।
ਜਿਵੇਂ ਹੁਣ ਬੁੱਢੇ ਲਾਲ ਦਾ ਬਲਵੀਰ ਸਿੰਘ ਜਥੇਦਾਰ ਹੈ, ਜਿਵੇਂ ਦਰ ਬਾਬਾ ਬਿਧੀ ਚੰਦਾ ਦਾ ਬਾਬਾ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਹੈ, ਜਿਵੇਂ ਹਰੀਆਂ ਵੇਲਾਂ ਵਾਲੇ ਬਾਬਾ ਨਿਹਾਲ ਸਿੰਘ ਜੀ ਹੈ।
ਹਾਂਜੀ। ਜੀ। ਹੂੰ।
ਵੀ ਇਹ ਜਿੰਨਾ ਚਿਰ ਮਹਾਰਾਜ ਨੂੰ ਪਿਆਰੇ ਨਹੀਂ ਹੁੰਦੇ, ਓਨਾ ਚਿਰ ਇਹਨਾਂ ਦਾ ਜਥੇਦਾਰ ਕੋਈ ਹੋਰ ਨਹੀਂ ਬਣ ਸਕਦਾ।
ਜੀ।
ਓਨਾ ਚਿਰ ਇਹ ਮੁਖੀ ਹੈ, ਜੇ ਜਥੇਦਾਰ ਹੈ ਇਹ ਦਲ ਪੰਥਾਂ ਦੇ, ਤੇ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਹੈ ਇਹਨਾਂ ਦੀ ਬੁੱਕਤੀ ਕੋਈ ਨਹੀਂ।
ਜੀ। ਹੂੰ।
ਅਸੀਂ ਮੰਨਦੇ ਹਾਂ ਦੁਨੀਆ ਦੇ ਉੱਤੇ ਦਬਾਅ ਅਕਾਲ ਤਖਤਾਂ ਦੇ ਹੁਕਮਨਾਮੇ ਦਾ, ਵੀ ਜੋ ਹੁਕਮਨਾਮਾ ਜਥੇਦਾਰਾਂ ਨੇ ਕਰਤਾ ਉਹ ਸਾਨੂੰ ਮੰਨਣਾ ਪੈਣਾ ਹੈ।
ਜੀ। ਜੀ।
ਸ਼੍ਰੋਮਣੀ ਕਮੇਟੀ ਮੰਨਦੀ ਨਹੀਂ ਉਹਨਾਂ ਨੂੰ।
ਅੱਛਾ ਜੀ।
ਇਹਦਾ ਬਕਾਇਦਾ ਜਿਹਨੂੰ ਕਹਿੰਦੇ ਆ ਵੀ ਦੂਜਾ ਆਪਣਾ ਖਾਲਸਾ ਪੰਥ ਸੱਦ ਕੇ ਬਕਾਇਦਾ ਇਹਦਾ, ਜਿਵੇਂ ਜਗਤਾਰ ਸਿੰਘ ਸਾਡਾ ਸਿੱਖ ਸੂਰਮਾ ਹੈ, ਉਹਨੂੰ ਅਕਾਲ ਤਖਤ ਦਾ ਜਥੇਦਾਰ ਲਾਇਆ ਗਿਆ ਹੈ।
ਹੂੰ। ਜੀ।
ਸਰਬੱਤ ਖਾਲਸਾ ਸੱਦ ਕੇ ਇਸ ਦੇ ਨਿਯਮ ਬਣਾਏ ਜਾਣ, ਉਸ ਤੋਂ ਪਿੱਛੋਂ ਉਹਨੂੰ ਜਿੰਨਾ ਚਿਰ ਉਹਦੀ ਜ਼ਿੰਦਗੀ ਹੈ ਵੀ ਉਹਨੂੰ ਲਾਹਿਆ ਨਾ ਜਾਵੇ।
ਇੱਥੇ ਬਾਬਾ ਜੀ ਇੱਕ ਸਵਾਲ ਹੈਗਾ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸਰਬੱਤ ਖਾਲਸਾ ਦੇ ਵੱਲੋਂ ਚੁਣਿਆ ਜਾਣਾ ਚਾਹੀਦਾ ਹੈ ਜਿਹੜਾ ਜਥੇਦਾਰ, ਲੇਕਿਨ ਇਸ ਸਿਧਾਂਤ ਨੂੰ ਲਾਗੂ ਕਿਉਂ ਨਹੀਂ ਕੀਤਾ ਜਾਂਦਾ ਫਿਰ?
ਹਾਂਜੀ, ਇਹ ਲਾਗੂ ਪਹਿਲਾਂ ਸਰਬੱਤ ਖਾਲਸਾ ਹੀ ਚੁਣਦਾ ਹੁੰਦਾ ਸੀ।
ਜੀ।
ਉਦੋਂ ਦੁਨੀਆ ਬਹੁਤ ਥੋੜੀ ਹੁੰਦੀ ਸੀ, ਗਿਣਤੀ ਇੰਨੀ ਨਹੀਂ ਹੁੰਦੀ ਸੀ।
ਜੀ।
ਅੱਜ ਜਿਹੜਾ ਸਮਾਂ ਆ ਗਿਆ, ਅੱਜ ਲੱਖਾਂ ਦੇ ਵਿੱਚ ਸਿੱਖ ਖਾਲਸੇ ਦੀ ਗਿਣਤੀ ਹੋ ਗਈ।
ਜੀ।
ਵੀ ਜਿਹਦਾ ਜ਼ੋਰ ਪੈਂਦਾ ਉਹ ਪੈਸੇ ਦੇ ਜ਼ੋਰ ਨਾਲ ਆਪਦਾ ਇਕੱਠ ਵੱਡਾ ਕਰ ਲੈਂਦਾ।
ਜੀ।
ਜਿਵੇਂ ਇੱਕ ਵਾਰੀ ਪਿੱਛੇ ਮਨਜੀਤ ਸਿੰਘ ਜਥੇਦਾਰ ਸੀ, ਅਕਾਲ ਤਖਤ ਦਾ ਜਥੇਦਾਰ, ਉਹਨੇ ਇੱਕ ਗੱਲ ਹੀ ਕਹੀ ਸੀ ਵੀ ਸਿੱਖੋ ਵਿਸਾਖੀ ਆਪਾਂ ਇਕੱਠੇ ਹੋ ਕੇ ਮਨਾ ਲਈਏ, ਤੇ ਉਹਦੀ ਗੱਲ ਨਹੀਂ ਮੰਨੀ ਤੇ ਗੁੰਡੇ ਇਕੱਠੇ ਕਰਕੇ ਬਾਦਲ ਕਿਆਂ ਨੇ ਤੇ ਅਖੀਰ ਨੂੰ ਉਹ ਬਾਥਰੂਮਾਂ 'ਚ ਲੁੱਕ ਕੇ ਉਹਨੇ ਜਾਨ ਆਪਦੀ ਬਚਾਈ।
ਅੱਛਾ। ਜੀ। ਜੀ।
ਵੀ ਵੀ ਉਹਨੂੰ ਦਬਾਇਆ ਗਿਆ ਵੀ ਤੂੰ ਇਹ ਗੱਲ ਕਿਉਂ ਕਰਦਾ।
ਹੂੰ।
ਅੱਜ ਇਹ ਨਾ ਸਮਾਂ ਬਹੁਤ ਮਾੜਾ ਹੋ ਗਿਆ। ਜਿਵੇਂ ਅੱਜ ਬਾਦਲ ਕਿਆ ਕੋਲੇ ਸਾਰੀ ਹਰਿਮੰਦਰ ਸਾਹਿਬ ਦੀ, ਗੁਰਦੁਆਰਿਆਂ ਦੀ, ਇਹ ਪੈਸਾ ਵੰਡ ਕੇ ਲੋਕਾਂ ਨੂੰ ਪਿੰਡਾਂ ਚੋਂ ਇਕੱਠਾ ਕਰਕੇ ਲੈ ਜਾਂਦੇ ਆ ਵੀ ਇਹਨਾਂ ਦੇ ਨਾਲ ਗਿਣਤੀ ਲੋਕਾਂ ਦੀ ਜ਼ਿਆਦੀ ਹੈ, ਜਿਹੜੀ ਗੱਲੋਂ ਅਕਾਲ ਤਖਤ ਦਾ ਕੋਈ ਫੈਸਲਾ ਨਹੀਂ ਹੋ ਰਿਹਾ।
ਜੀ। ਜੀ। ਜੀ।
ਦੂਜੀ ਗੱਲ ਇਹ ਵੀ ਹੈ ਵੀ ਜਿਵੇਂ ਸਿਮਰਨਜੀਤ ਸਿੰਘ ਮਾਨ ਹੈ, ਦਲ ਖਾਲਸਾ ਹੈ, ਭਾਈ ਰਣਜੀਤ ਸਿੰਘ ਹੈ, ਬਲਦੇਵ ਸਿੰਘ ਵਡਾਲਾ ਹੈ, ਜਿਹੜੀਆਂ ਹੋਰ ਧਾਰਮਿਕ ਜਥੇਬੰਦੀਆਂ ਜਿਵੇਂ ਸੰਤ ਸਮਾਜ ਹੈ, ਨਾਨਕਸਰ ਜੀ ਹੈ, ਰਾੜਾ ਸਾਹਿਬ ਵਾਲੇ ਹੈ, ਮਸਤੂਆਣੇ ਵਾਲੇ ਹੈ, ਵੀ ਇਹੀ ਇਕੱਠੇ ਹੋ ਕੇ ਇੱਕ ਪਾਸੇ ਤੇ ਫੈਸਲਾ ਕਰ ਲੈਣ।
ਹੂੰ ਜੀ। ਜੀ। ਹਾਂਜੀ।
ਇਹ ਵੀ ਇਹ ਵੀ ਇਕੱਠੇ ਨਹੀਂ ਹੋ ਰਹੇ।
ਜੀ। ਤੁਸੀਂ ਨਾਨਕਸਰੀਆਂ ਦੀ ਗੱਲ ਕੀਤੀ ਹੈ, ਨਾਨਕਸਰੀਏ ਵਿੱਚ ਇਕੱਠੇ ਕਿਵੇਂ ਹੋਣਗੇ? ਉਹ ਤਾਂ ਅਕਾਲ ਤਖਤ ਸਾਹਿਬ ਦੀਆਂ ਰਹੁ ਰੀਤਾਂ ਨੂੰ ਜਾਂ ਸਿਧਾਂਤ ਨੂੰ ਮੰਨਦੇ ਹੀ ਨਹੀਂ ਹੈਗੇ, ਨਿਸ਼ਾਨ ਸਾਹਿਬ ਤੱਕ ਨਹੀਂ ਲਾਉਂਦੇ, ਉਹ ਕਿਵੇਂ ਵਿੱਚ ਬੈਠਣਗੇ?
ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਇੱਕ ਵੀ ਉਹ ਮਰਜ਼ਾਦਾ ਅਕਾਲ ਤਖਤ ਦੀ ਨਹੀਂ ਮੰਨਦੇ। ਵੀ ਮੈਨੂੰ ਇਸ ਗੱਲ ਦਾ ਪਤਾ ਹੈ। ਕਰ ਆਖਰਕਾਰ ਜਦੋਂ ਗੱਲ ਗਿਣਤੀ 'ਤੇ ਆਉਂਦੀ ਹੈ ਨਾ, ਵੀ ਉਦੋਂ ਤਾਂ ਭਾਵਾਂ ਦੀ ਕੁਛ ਵੀ ਹੋਵੇ, ਗੱਲ ਤਾਂ ਗਿਣਤੀ ਤੇ ਆਉਣੀ ਹੈ।
ਹੂੰ ਹੂੰ।
ਵੀ ਜਿਵੇਂ ਬਾਦਲ ਕੇ ਕਹਿੰਦੇ ਹੈ ਵੀ ਵੀ ਸਾਡੇ ਨਾਲ ਦੁਨੀਆ ਜ਼ਿਆਦੀ ਹੈ, ਤੇ ਜਦੋਂ ਸਰਬੱਤ ਖਾਲਸਾ ਹੋਇਆ ਸੀ ਸੱਤ ਲੱਖ ਦਾ ਉੱਥੇ ਇਕੱਠ ਹੋ ਗਿਆ ਸੀ।
ਹਾਂਜੀ। ਹਾਂਜੀ।
ਜੇ ਉਹ ਸੱਤ ਲੱਖ ਦਾ ਇਕੱਠ ਨਾ ਹੁੰਦਾ, ਉਹ ਜਗਤਾਰ ਸਿੰਘ ਹਵਾਰੇ ਨੂੰ ਕਿਹਨੇ ਮੰਨਣਾ ਸੀ?
ਜੀ।
ਵੀ
ਬਿਲਕੁਲ ਬਿਲਕੁਲ, ਫਿਰ ਨਹੀਂ ਮੰਨਣਾ ਸੀ ਕਿਸੇ ਨੇ।
ਫਿਰ ਕਿਸੇ ਨੇ ਨਹੀਂ ਸੀ ਮੰਨਣਾ। ਵੀ ਜਿਵੇਂ ਹੁਣ ਰੋਜੀ ਬਰਕੰਦੀ ਨੇ ਕਿਹਾ ਵੀ ਉੱਥੇ ਦਾ ਡੂਢ ਸੌ ਬੰਦਾ ਇਕੱਠਾ ਨਹੀਂ ਹੋਇਆ ਮਹਾਂ ਸਿੰਘ ਹਾਲ 'ਚ, ਵੀ ਇਹਨਾਂ ਦੇ ਮਗਰ ਕੋਈ ਨਹੀਂ।
ਜੀ। ਹਾਂਜੀ।
ਗੱਲ ਤਾਂ ਦੁਨੀਆ ਦੀ ਵੋਟ ਦੀ ਹੈ ਨਾ ਅੱਜ, ਵੀ ਵੋਟ ਦੇ ਨਾਲ ਹੀ ਜੋ ਕੁਛ ਬੰਦਾ ਹਾਰਦਾ ਹੈ ਜਿੱਤਦਾ ਹੈ, ਉਹ ਵੋਟ ਦੇ ਨਾਲ ਹੀ ਹਾਰ ਜਿੱਤ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਇਹ ਜਿਹੜਾ ਤੁਹਾਡਾ ਸਵਾਲ ਹੈ ਵੀ ਗੁਰਿੰਦਰ ਸਿੰਘ ਇੱਥੇ ਆਉਣ ਦਾ, ਉਹ ਹਰਪ੍ਰੀਤ ਇਸ ਦਾ ਸਪਸ਼ਟ ਦੇਵੇ ਜਵਾਬ ਵੀ ਜਿਹੜਾ ਉਹ ਗੁਰਿੰਦਰ ਸਿੰਘ ਆਇਆ ਵੀ ਉਹ ਕਿਵੇਂ ਆਇਆ, ਕਿਹਨੇ ਉਸ ਨੂੰ ਭੇਜਿਆ, ਵੀ ਉਹ ਕੀ ਤੁਹਾਡੇ ਨਾਲ ਗੱਲ ਹੋਈ ਹੈ।
ਜੀ।
ਉਹ ਮੀਡੀਆ ਦੇ ਵਿੱਚ ਅੱਜ ਕਾਨਫਰੰਸ ਕਰਕੇ ਤੇ ਉਹ ਇਸ ਦਾ ਜਵਾਬ ਦੇਵੇ ਵੀ ਜਿਹੜੀ ਸਿੱਖ ਕੌਮ ਹੈ ਉਹ ਭੁੰਬਲ ਭੂਸੇ ਦੇ ਵਿੱਚ ਪਈ ਹੋਈ ਹੈ, ਵੀ ਇੱਕ ਉਹ ਸਪਸ਼ਟ ਕਰੇ ਵੀ ਤੂੰ ਬੀਜੇਪੀ ਦੇ ਨਾਲ ਖੜਾ ਕਿ ਅਕਾਲ ਤਖਤ ਦੇ ਨਾਲ ਖੜਾ ਹੈ।
ਜੀ। ਜੀ। ਬਿਲਕੁਲ ਸਹੀ ਗੱਲ ਹੈ।
ਇਹ ਇਹ ਹਰਪ੍ਰੀਤ ਨੂੰ ਸਪਸ਼ਟ ਕਰਨਾ ਪੈਣਾ ਵੀ ਤੂੰ ਬੀਜੇਪੀ ਦੇ ਨਾਲ ਖੜਾ ਹੈ ਕਿ ਅਕਾਲ ਤਖਤ ਦੇ ਨਾਲ ਖੜਾ ਹੈ।
ਸੋ ਠੀਕ ਹੈ ਬਾਬਾ ਜੀ, ਹਾਂਜੀ ਹਾਂਜੀ।
ਅੱਜ ਕਾਨਫਰੰਸ
ਸੋ ਅਗ ਸੋ ਬਾਬਾ ਜੀ, ਸਵਾਲ ਜਿਹੜੇ ਦੋ ਤਿੰਨ ਹੋਰ ਹੈਗੇ ਨੇ, ਮੈਂ ਕਹਿੰਦਾ ਵੀ ਥੋੜ੍ਹੇ ਸ਼ਬਦਾਂ ਦੇ ਵਿੱਚ ਗੱਲਬਾਤ ਕੀਤੀ ਹੈ, ਨਹੀਂ ਤਾਂ ਜ਼ਿਆਦਾ ਲੰਬੀ ਗੱਲਬਾਤ ਹੋ ਜਾਂਦੀ ਹੈਗੀ ਹੈ।
ਜੀ ਹਾਂਜੀ।
ਜਿਵੇਂ ਬਿਆਸ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਸੰਪਰਕ ਹਮੇਸ਼ਾ ਰਾਜਨੀਤਿਕ ਲੀਡਰਾਂ ਅਤੇ ਉੱਘੇ ਧਾਰਮਿਕ ਆਗੂਆਂ ਦੇ ਨਾਲ ਸ਼ੁਰੂ ਤੋਂ ਹੀ ਰਹੇ ਨੇ। ਜਿਵੇਂ ਆਪਾਂ ਗੱਲ ਕਰੀਏ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਦਾਦੂਵਾਲ ਦੀਆਂ ਨਜ਼ਦੀਕੀਆਂ ਵੀ ਸ਼ੁਰੂ ਤੋਂ ਲੈ ਕੇ ਦਾਦੂਵਾਲ ਵੀ ਕਈ ਵਾਰੀ ਡੇਰਾ ਬਿਆਸ ਦੇ ਵਿੱਚ ਨਜ਼ਰ ਆਏ, ਤੇ ਉਸ ਤੇ ਥੋੜ੍ਹੇ ਸ਼ਬਦਾਂ ਵਿੱਚ ਗੱਲ ਰੱਖੋ ਜੀ।
ਮੈਂ ਥੋੜੇ ਸ਼ਬਦਾਂ ਵਿੱਚ ਕੀ ਰੱਖਾਂ ਵੀ ਮੇਰੇ ਮੁਤਾਬਕ ਬੇੜਾ ਸਾਡਾ ਸਾਰਿਆਂ ਦਾ ਹੀ ਗਰਕ ਗਿਆ।
ਜੀ, ਉਹ ਕਿਵੇਂ?
ਇਹੀ ਹੀ ਇਹੀ ਦਾਦੂਵਾਲ ਬੀਜੇਪੀ ਨੂੰ ਕੋਸ-ਕੋਸ ਕੇ ਪਾਣੀ ਪੀਂਦਾ ਸੀ ਵੀ ਹਰਬੰਸ ਲਾਲ ਖੰਨੇ ਨੇ ਸਾਡੀ ਫੋਟੋ ਭੰਨੀ ਹੈ ਗੁਰੂ ਰਾਮਦਾਸ ਦੀ, ਉੱਤੇ ਪਿਸ਼ਾਬ ਕੀਤਾ ਹੈ, ਉੱਤੇ ਬੀੜੀਆਂ ਪੀਤੀਆਂ ਹੈ, ਇਹਨਾਂ ਨੇ ਛਿੱਤਰ ਮਾਰੇ ਹੈ।
ਹਾਂਜੀ। ਜੀ।
ਤੇ ਅੱਜ ਤੜਕੇ ਤੋਂ ਲਾ ਕੇ ਆਥਣ ਤੀਕ ਉਹ ਬੀਜੇਪੀ ਦੇ ਹੀ ਗੁਣ ਗਾਈ ਜਾਂਦਾ ਹੈ
ਜੀ। ਦਾਦੂਵਾਲ
ਵੀ ਦਾਦੂਵਾਲ ਵੀ ਜਿਹੜੀ ਬੀਜੇਪੀ ਨੂੰ ਕੋਸ-ਕੋਸ ਕੇ ਪਾਣੀ ਪੀਂਦਾ ਸੀ,
ਹੂੰ
ਵੀ ਅੱਜ ਤੜਕੇ ਤੋਂ ਲਾ ਕੇ ਤੇ ਉਹ ਬੀਜੇਪੀ ਦੇ ਮੋਦੀ ਦੇ ਹੀ।
ਨਹੀਂ, ਅੱਜ ਕਿਵੇਂ ਦੁੱਧ ਧੋਤੇ ਕਿਵੇਂ ਹੋ ਗਏ ਫਿਰ?
ਗੱਲ ਤਾਂ ਉਹੀ ਆ ਵੀ ਅਸੀਂ ਜਦੋਂ ਕਿਸੇ ਤੇ ਦੋਸ਼ ਲਾਉਣੇ ਆ ਨਾ ਬੜੇ, ਅਸੀਂ ਕਹਿੰਦੇ ਵੀ ਸਾਡੇ ਵਰਗਾ ਹੈ ਹੀ ਕੋਈ ਨਹੀਂ, ਤੇ ਮੁੜ ਕੇ ਸਾਡੇ ਵਿੱਚੋਂ ਨਿਕਲਦਾ ਹੀ ਕੱਖ ਨਹੀਂ।
ਹੂੰ ਜੀ।
ਇਹ ਅੱਜ ਬੀਜੇਪੀ ਨੂੰ ਇਹ ਕਹਿੰਦਾ ਵੀ ਉਹ ਜੀ ਕੋਈ ਮੋਦੀ ਵਰਗਾ ਬੰਦਾ ਹੀ ਨਹੀਂ ਕੋਈ। ਤੇ ਜਿਹੜੀ ਬੀਜੇਪੀ ਸਰਸੇ ਵਾਲਿਆਂ ਨੂੰ ਚਾਰ ਚਾਰ ਛੁੱਟੀਆਂ ਮਹੀਨੇ 'ਚ ਦਿੰਦੀ ਹੈ, ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਦੀ ਹੈ ਬੀਜੇਪੀ।
ਜੀ। ਜੀ।
ਸਰਸੇ ਵਾਲਿਆਂ ਦੇ ਨਾਲ ਇਹਦੀ ਲੜਾਈ ਰਹੀ ਪੱਚੀ ਸਾਲ,
ਰਹੀ ਜੀ ਰਹੀ ਵਾਕਿਆ।
ਥਾਂ ਥਾਂ ਤੇ ਲੋਕਾਂ ਦੇ ਉੱਤੇ ਡਾਂਗਾਂ ਵਰੀਆਂ।
ਜੀ।
ਅਸੀਂ ਇਕੱਠੇ ਨੇ ਜੇਲ੍ਹ ਕੱਟੀ ਆ ਫਿਰੋਜ਼ਪੁਰ, ਇਹ ਵੀ ਉੱਥੇ ਅੰਦਰ ਸੀ ਜਦੋਂ ਬਾਜੇ ਖਾਨੇ ਗੱਡੀਆਂ ਦੀਆਂ ਭੰਨੀਆਂ, ਮੈਂ ਵੀ ਉੱਥੇ ਸੀ।
ਹਾਂਜੀ।
ਤੇ ਅੱਜ ਇਹ ਬੀਜੇਪੀ ਨੂੰ ਹਰ ਇੱਕ ਗੱਲ ਦੇ ਉੱਤੇ ਮੋਦੀ, ਖੱਟੜਾ ਉੱਥੇ ਦਾ ਮੁੱਖ ਮੰਤਰੀ, ਵੀ ਮੈਨੂੰ ਹਰਿਆਣੇ ਦਾ ਪ੍ਰਧਾਨ ਬਣਾਇਆ ਜਾਵੇ ਗੁਰਦੁਆਰਿਆਂ ਦਾ।
ਹੂੰ
ਜਿਹੜੇ ਸਾਡੇ ਸੰਧਾਂਤ ਹੈ, ਸਾਡੇ ਤੇ ਦੋਸ਼ ਲੱਗੇ ਹੈ ਆਪਣਾ ਬੀਜੇਪੀ ਤੇ, ਉਹ ਅੱਜ ਬੀਜੇਪੀ ਨੂੰ ਵੀ ਸਾਫ਼ ਕਲੀਨ ਚਿੱਟ ਦੇ ਰਿਹਾ ਤੇ ਥੋੜੇ ਦਿਨ ਖੜ ਜਾਓ, ਇਹ ਹੋ ਸਕਦਾ ਸਰਸੇ ਵਾਲਿਆਂ ਨੂੰ ਵੀ ਕਲੀਨ ਚਿੱਟ ਦੇ ਦੇ ਵੀ ਬਾਬਾ ਰਾਮ ਹਰੀਮ ਬਹੁਤ ਚੰਗੇ ਕੰਮ ਕਰਦਾ ਵੀ ਇਹ ਦੁੱਖ ਦਾ ਇਹਨਾਂ ਗੱਲਾਂ ਦਾ ਹੀ ਹੈ ਨਾ ਵੀ ਸਿੱਖ ਕੌਮ ਜਾਵੇ ਕਿੱਧਰ।
ਹੂੰ ਜੀ। ਜੀ। ਬਿਲਕੁਲ ਜੀ, ਬਿਲਕੁਲ।
ਇਹਨਾਂ ਹੁਣ ਗੱਲ ਆ ਗਈ ਬਿਆਸਾ ਵਾਲਿਆਂ ਦੀ ਵੀ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਬਿਆਸਾ ਵਾਲੇ ਨਹੀਂ ਬੋਲੇ।
ਹਾਂਜੀ। ਹੂੰ
ਸਾਡੇ ਕਿਸਾਨਾਂ ਦੇ ਹੱਕ ਖੋਹਲੇ, ਡੂਢ ਸਾਲ ਦਿੱਲੀ ਬੈਠੇ ਰਹੇ, ਬਿਆਸਾ ਵਾਲੇ ਨਹੀਂ ਬੋਲੇ। ਇਹਨਾਂ ਦੀਆਂ ਕਰੋੜਾਂ 'ਚ ਗਿਣਤੀ ਹੈ।
ਜੀ। ਜੀ।
ਇਹ ਦੱਸਣ ਕਿ ਦਿਨ ਧਰਨੇ 'ਚ ਗਏ ਹੈ।
ਹੂੰ
ਖੋਹ ਖੋਹ ਕੇ ਸਾਡੇ ਮੁੰਡੇ ਪੱਚੀ ਸਾਲ ਗੌਰਮੈਂਟ ਨੇ ਮਾਰੇ, ਦੱਸਣ ਬਿਆਸਾ ਵਾਲੇ ਦੂਜਾ ਕਿੱਦਣ ਬੋਲੇ ਸਾਡੇ ਸਿੱਖਾਂ ਦੀ ਖਾਤਰ।
ਬਿਲਕੁਲ ਜੀ, ਬਿਲਕੁਲ।
ਸਮਝ ਆ ਗਈ ਵੀ?
ਬਿਲਕੁਲ ਜੀ।
ਜਿਹੜੇ ਸਾਡੇ ਲੀਡਰਾਂ ਦੀ ਮੀਲ ਸੀ, ਅੱਜ ਉਹਨਾਂ ਲੀਡਰਾਂ ਦਾ ਬੇੜਾ ਹੀ ਗਰਕ ਗਿਆ। ਸਿਰਫ ਇੱਕੋ ਕੁਰਸੀ ਰਹਿ ਗਈ ਵੀ ਸਾਨੂੰ ਕੁਰਸੀ ਮਿਲ ਜੇ, ਕੋਈ ਸਾਡੇ ਸਿੱਖੀ ਸਿਧਾਂਤ ਨਹੀਂ ਰਹਿ ਗਏ, ਕੋਈ ਮਰਜ਼ਾਦਾ ਨਹੀਂ ਰਹਿ ਗਈ।
ਜੀ।
ਵੀ ਸਭ ਤੋਂ ਵੱਧ ਲੜਾਈ ਦਾਦੂਵਾਲ ਨੇ ਲੜੀ ਸਰਸੇ ਵਾਲਿਆਂ ਨਾਲ। ਅੱਛਾ, ਤੇ ਬੀਜੇਪੀ ਉਹਨੂੰ ਜਵਾਈਆਂ ਵਾਂਗੂ ਰੱਖਦੀ ਹੈ ਤੇ ਦਾਦੂਵਾਲ ਕਹਿੰਦਾ ਬੀਜੇਪੀ ਬਹੁਤ ਚੰਗੀ ਹੈ।
ਹੂੰ ਜੀ ਜੀ। ਸੋ ਬਾਬਾ ਹਮੀਰ ਸਿੰਘ ਜੀ, ਸਵਾਲ ਹੈਗਾ ਵੀ ਸ਼੍ਰੋਮਣੀ akali dal ਦੇ ਲੀਡਰ ਰਖੜਾ ਸਾਹਿਬ ਅਮਿਤ ਸ਼ਾਹ ਦੀ ਮੀਟਿੰਗ ਵਿੱਚ ਕਹਿੰਦੇ ਵੀ ਆਮ ਦੇਖੇ ਜਾਂਦੇ ਨੇ। ਸੋ ਜਦੋਂ ਕੱਲ ਗੁਰਿੰਦਰ ਸਿੰਘ ਢਿੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਕੱਲ, ਤਾਂ ਉੱਥੇ ਰਖੜਾ ਸਾਹਿਬ ਵੀ ਪਹੁੰਚ ਜਾਂਦੇ ਨੇ। ਤੁਹਾਨੂੰ ਇਹ ਸਾਰੀ ਗੇਮ ਕਿਵੇਂ ਲੱਗਦੀ ਹੈ?
ਵੇਖੋ ਜੀ, ਇਹ ਜਿਹੜੀ ਗੇਮ ਹੈ, ਬੀਜੇਪੀ ਨੇ ਸਾਡੇ ਸਿੱਖਾਂ ਨੂੰ ਪਾੜ ਪਾੜ ਕੇ
ਜੀ
ਵੀ ਜਿਹੜੀ ਉਹਨਾਂ ਦੀ ਯੋਜਨਾ ਨਾ ਆਂਹਦੇ ਹੁੰਦੇ ਵੀ ਦੋ ਹਜ਼ਾਰ ਤੀਹ ਦੇ ਵਿੱਚ ਅਸੀਂ ਹਿੰਦੂ ਰਾਮ ਰਾਏ ਤੇ ਹਿੰਦੂ ਰਾਜ
ਜੀ
ਵੀ ਅਸੀਂ ਲੈ ਆਵਾਂਗੇ, ਉਸ ਪਾਸੇ ਨੂੰ ਬੀਜੇਪੀ ਬਹੁਤ ਵੱਡੀ ਪੱਧਰ ਤੇ ਵਧ ਰਹੀ ਹੈ।
ਜੀ ਹਾਂਜੀ।
ਵੀ ਦੋ ਹਜ਼ਾਰ ਤੀਹ ਦੇ ਵਿੱਚ ਉਹ ਕਹਿੰਦੇ ਆ ਨਾ ਵੀ ਸਾਡਾ ਰਾਜ ਆਊਗਾ, ਵੀ ਰਾਮ ਰਾਮ ਦਾ ਰਾਜ ਅਸੀਂ ਲੈ ਕੇ ਆਉਣਾ ਹੈ।
ਜੀ,
ਉਹਨਾਂ ਦੇ ਜਿਹੜੇ ਏਜੰਡੇ ਹੈ ਉਸ ਪਾਸੇ ਨੂੰ ਸੰਕੇਤ ਦੇ ਰਹੇ ਆ ਵੀ ਉਹ ਵਧ ਰਹੇ ਆ
ਜੀ।
ਵੀ ਇੱਥੇ ਆਉਣ ਦਾ, ਖੱਟੜੇ ਨੂੰ ਭੇਜਣ ਦਾ ਉਹਨਾਂ ਦੇ ਏਜੰਡੇ ਹੈ। ਵੀ ਜਦੋਂ ਅਕਾਲ ਤਖਤ ਜਥੇਦਾਰੀ ਪਾੜ ਕੇ ਅੱਧੇ ਉਹਨਾਂ ਨੇ ਆਪਦੇ ਨਾਲ ਲਾ ਲਏ
ਜੀ। ਹਾਂਜੀ।
ਤੇ ਮੁੜ ਕੇ ਸਾਡੀ ਕੱਲ੍ਹ ਨੂੰ ਗੱਲ ਕਿਹਨੇ ਕਰਨੀ ਹੈ?
ਹੂੰ।
ਜਿਹੜੇ ਸਾਡੇ ਸੁਪਰੀਮ ਹੈ ਉਹ ਉਹੀ ਜਾ ਕੇ ਵਿਕ ਗਏ, ਦਿੱਲੀ ਦੀ ਝੋਲੀ ਤੇ ਜਾ ਕੇ ਪੈ ਗਏ।
ਹੂੰ।
ਜੇ ਪਏ ਵੀ ਹੈ ਤੇ ਕੋਈ ਪੰਜਾਬ ਦੇ ਮਸਲੇ ਹੱਲ ਕਰਾ ਲੈਣ।
ਜੀ।
ਜੇ ਪਏ ਵੀ ਹੈ, ਜਿਵੇਂ ਦਾਦੂਵਾਲ ਹੁਣ ਕਹਿੰਦਾ ਹੈ ਵੀ ਮੋਦੀ ਬਹੁਤ ਚੰਗਾ ਹੈ, ਹਰਪ੍ਰੀਤ ਕਹਿੰਦਾ ਮੋਦੀ ਬਹੁਤ ਚੰਗਾ ਹੈ, ਤੇ ਜਿਹੜੇ ਸਾਡੇ ਜੇਲ੍ਹਾਂ 'ਚ ਬੈਠੇ ਨੇ,
ਨਹੀਂ, ਹਰਪ੍ਰੀਤ ਵੀ ਇਹ ਗੱਲ ਕਹਿੰਦਾ ਨਾ ਵੀ ਮੇਰੀ ਦਿੱਲੀ ਦੇ ਨਾਲ, ਬੀਜੇਪੀ ਦੇ ਨਾਲ ਮੇਰੀ ਪੱਕੀ ਯਾਰੀ ਹੈ, ਕਰ ਲਓ ਜਿਹੜਾ ਕਰਨਾ ਕੁਛ।
ਜੇ ਪੱਕੀ ਯਾਰੀ ਹੈ ਤੇ ਕਿਸੇ ਯਾਰ ਤੋਂ ਕੋਈ ਫੈਸਲਾ ਤਾਂ ਚੰਗਾ ਕਰਾ ਲੇ।
ਹੂੰ।
ਕੋਈ ਆਪਦੇ ਮੁੰਡੇ ਜਿਹੜੇ ਵੀਹ ਵੀਹ ਤੀਹ ਤੀਹ ਸਾਲ ਦੇ ਬੈਠੇ ਹਵਾਰੇ ਹਰੀ, ਉਹਨਾਂ ਨੂੰ ਬਰੀ ਕਰਾ ਲੇ।
ਜੀ।
ਕੋਈ ਜਿਹੜੇ ਪੰਜਾਬ ਦੇ ਮਸਲੇ ਆ, ਸਾਡੇ ਨਹਿਰਾਂ ਦੇ ਆ, ਪਾਣੀ ਦੇ ਆ, ਚੰਡੀਗੜ੍ਹ ਦਾ, ਕੋਈ ਨਾ ਕੋਈ ਦਾ ਮਸਲਾ ਤਾਂ ਹੱਲ ਤਾਂ ਕਰਾ ਲਓ।
ਬਿਲਕੁਲ ਜੀ, ਬਿਲਕੁਲ।
ਵੀ ਇਹ ਤੁਹਾਡੇ ਲਿੰਕ ਹੈਗੇ ਆ ਤੇ ਕੋਈ ਉਹਦਾ ਰਾਹ ਖੱਟ ਲਓ।
ਹੂੰ।
ਉਹ ਤਾਂ ਤੁਹਾਡੇ ਕਿਸਾਨਾਂ ਨੂੰ ਬਾਰਡਰਾਂ ਤੇ ਕੁੱਟ ਰਹੇ ਆ, ਉਹਨਾਂ ਦੀਆਂ ਬਾਹਾਂ ਭੰਨ ਭੰਨ ਕੇ ਤੇ ਬੋਰੀਆਂ 'ਚ ਪਾ ਪਾ ਕੇ ਤੇ ਉਹ ਲੈ ਜਾਂਦੇ ਆ।
ਜੀ।
ਤੇ ਅਜੇ ਵੀ ਤੁਸੀਂ ਕਹਿੰਦੇ ਸਾਡੇ ਵੀ ਉਹਨਾਂ ਨਾਲ ਸੰਬੰਧ ਬਹੁਤ ਚੰਗੇ।
ਜੀ।
ਸੋ ਬਾਬਾ ਬਾਬਾ ਹਮੀਰ ਸਿੰਘ ਜੀ, ਅਖੀਰਲਾ ਸਵਾਲ ਹੈਗਾ ਵੀ ਹੁਣ ਇੱਥੇ ਬੜਾ ਵੱਡਾ ਸਵਾਲ ਹੈ ਕਿ ਡੇਰਾ ਬਿਆਸ ਮੁਖੀ ਜਿਹੜਾ ਹੈਗੇ ਨੇ ਅਤੇ ਸਿੱਖ, ਆਪਾਂ ਗੱਲ ਕਰੀਏ, ਮੈਂ ਦੁਬਾਰਾ ਸਵਾਲ ਕਰਦਾ, ਹੁਣ ਇੱਥੇ ਬੜਾ ਵੱਡਾ ਸਵਾਲ ਹੈਗਾ ਕਿ ਬਿਆਸ ਡੇਰਾ ਰਾਧਾ ਸੁਆਮੀ ਅਤੇ ਸਿੱਖ ਵਿਚਾਰਧਾਰਾ ਵਿੱਚ ਸਿੱਖ ਵਿਚਾਰਧਾਰਾ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਪਰ ਫਿਰ ਵੀ ਸਿਧਾਂਤ ਨੂੰ ਇੱਕ ਪਾਸੇ ਰੱਖ ਕੇ ਮਿਲਣੀਆਂ ਹੁੰਦੀਆਂ ਨੇ ਸਿੱਖ ਕੌਮ ਦੇ ਆਗੂਆਂ ਨਾਲ, ਫਿਰ ਵੀ ਇਹ ਸਾਰੀ ਦਾਲ ਖਿਚੜੀ ਕੀ ਹੋ ਸਕਦੀ ਹੈ?
ਇਹ ਦਾਲ ਖਿਚੜੀ ਅੱਜ ਦੀ ਨਹੀਂ ਪੱਕੀ, ਇਹ ਬੜੇ ਸਾਲਾਂ ਦੀ ਪੱਕੀ ਹੈ। ਤੁਸੀਂ ਦੇਖਿਆ ਹੋਣਾ ਵੀ ਜਿਹੜਾ ਮਜੀਠੀਆ ਪਰਿਵਾਰ ਹੈ,
ਹੂੰ
ਉਹਨਾਂ ਦੇ ਬਹੁਤ ਸੰਬੰਧ ਬਿਆਸਾ ਵਾਲਿਆਂ ਦੇ ਨਾਲ ਚੰਗੇ ਹੈ।
ਜੀ।
ਜੇਕਰ ਮਜੀਠੀਆ ਸੁਖਬੀਰ ਬਾਦਲ ਬਿਆਸਾ ਜਾਂਦੇ ਆ ਤੇ ਬਿਆਸਾ ਵਾਲਾ ਬਹੁਤ ਚੰਗਾ ਹੈ।
ਹਾਂਜੀ।
ਬੀਜੇਪੀ ਕੋਲੇ ਜਾਂਦੇ ਆ ਤੇ ਬੀਜੇਪੀ ਬਹੁਤ ਚੰਗੀ ਹੈ।
ਹਾਂਜੀ।
ਜੇਕਰ ਹਰਪ੍ਰੀਤ ਜਾਂਦਾ ਤੇ ਬੀਜੇਪੀ ਬਹੁਤ ਮਾੜੀ ਹੈ।
ਹੂੰ।
ਵੀ ਜਿਵੇਂ ਵਿਰਸਾ ਵਲਟੋਹਾ ਕਹਿੰਦਾ ਵੀ ਇਹ ਬੀਜੇਪੀ ਨਾਲ ਇਹਦੇ ਲਿੰਕ ਹੈ।
ਹੂੰ।
ਜੇ ਤੁਸੀਂ ਕਹਿੰਦੇ ਹੈ ਉੱਥੇ ਅਹੁਦੇ ਲੈਂਦੇ ਵੱਡੇ ਵੱਡੇ ਤੇ ਬੀਜੇਪੀ ਬਹੁਤ ਚੰਗੀ ਹੈ।
ਜੀ।
ਅੱਜ ਮੇਰੇ ਮੁਤਾਬਕ ਜਿਹੜੀ ਸਿੱਖ ਮਰਜ਼ਾਦਾ ਸੀ, ਸਿੱਖ ਸਿਧਾਂਤ ਸੀ, ਉਹਦੇ ਇਹ ਬਾਦਲ ਕਹਿੰਦੇ ਵੀ ਇਹ ਛਿੱਕੇ ਤੇ ਟੰਗਤੀਆਂ ਮਰਜ਼ਾਦਾ ਤੇ ਜਿਹੜੇ ਆ ਜਿਹੜੇ ਸਾਧੂ ਸੰਤ ਹੈ, ਜਿਵੇਂ ਤੁਸੀਂ ਗੱਲ ਕਿਹਾ ਵੀ ਬਲਜੀਤ ਵਰਗੇ, ਦਾਦੂਵਾਲ ਵਰਗੇ, ਇਹਨਾਂ ਨੇ ਵੀ ਛਿੱਕੇ ਤੇ ਟੰਗਤੀਆਂ।
ਜੀ, ਜੀ। ਜੀ,
ਤੇ ਹੁਣ ਤਾਂ ਮਹਾਰਾਜ ਜੀ ਸਿੱਖ ਕੌਮ ਦਾ ਹੈ, ਰਹਿ ਗਿਆ ਇਕੱਲਾ ਵੀ ਉਹੀ ਬਾਂਹ ਸਾਡੀ ਫੜੇ ਤੇ ਹੋ ਸਕਦਾ ਸਾਡਾ ਬਣ ਜੇ।
ਜੀ
ਤੇ ਲੀਡਰਾਂ ਨਹੀਂ ਉਹ ਤਾਂ ਹੁਣ ਭੋਗ ਜਿਹੜਾ ਸਿੱਖ ਕੌਮ ਦਾ ਉਹ ਉਹ ਪਾਤਾ ਹੈ।
ਜੀ। ਸੋ ਬਾਬਾ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਫੋਨ ਕਰਨ ਤੇ ਬਹੁਤ ਬਹੁਤ ਧੰਨਵਾਦ ਜੀ ਨਿਸ਼ਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।